ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਸਾਰੇ ਜਣੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਅੱਜ ਆਪਾਂ ਗੱਲ ਕਰਨੀ ਨਵੀਂ ਵੀਡੀਓ ਦੀ।
ਹਾਂਜੀ।
ਦੱਸੋ ਫਿਰ ਨਵੀਂ ਵੀਡੀਓ ਬਾਰੇ।
ਨਵੀਂ ਵੀਡੀਓ ਬਾਰੇ ਇਸ ਤਰ੍ਹਾਂ ਵੀ ਚਲੋ ਸਾਰੇ ਭੈਣ ਭਰਾਵਾਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਉਹ ਵੀਡੀਓ ਨੂੰ, ਸਿਵਿਆਂ ਤੱਕ ਦਾ ਸਫ਼ਰ। ਠੀਕ ਹੈ ਜੀ। ਤੇ ਵੀਡੀਓ ਵੈਸੇ ਹੈ ਵੀ ਬਹੁਤ ਵਧੀਆ, ਇੰਟਰਸਟਿੰਗ ਸਟੋਰੀ ਆ। ਤੇ ਇਹ ਹੈ ਕਿ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਮਤਲਬ ਵੀ ਸੰਦੀਪ ਕੀ ਕਰਦੀ ਆ, ਉੱਥੇ ਰਹਿੰਦੀ ਆ ਕਿ ਨਹੀਂ ਰਹਿੰਦੀ। ਠੀਕ ਆ ਜੀ। ਤੇ ਇਹਦੇ ਵਿੱਚ ਮਤਲਬ ਵੀ ਇੱਕ ਦੱਸਿਆ ਹੀ ਗਿਆ ਆ ਵੀ ਜਿਹੜਾ ਰੰਗ ਆ ਉਹ ਤੇ ਚਲੋ ਰੱਬ ਦੀ ਦੇਣ ਆ। ਠੀਕ ਆ ਜੀ। ਭਾਵੇਂ ਹੋਵੇ ਚਿੱਟਾ ਤੇ ਭਾਵੇਂ ਹੋਵੇ ਕਾਲਾ, ਤੇ ਚਲੋ ਇਹ ਤੇ ਉਹ ਤੇ ਰੱਬ ਦੇ ਹੱਥ ਵੱਸ ਆ ਨਾ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤੁਹਾਨੂੰ ਸਟੋਰੀ ਵੇਖ ਕੇ ਪਤਾ ਚੱਲੇਗਾ ਵੀ ਇਹਦੇ ਵਿੱਚ ਮੇਨ ਮਕਸਦ ਕੀ ਆ ਸਟੋਰੀ ਦਾ। ਠੀਕ ਹੈ ਜੀ। ਤੇ ਬਾਕੀ
ਸੰਦੀਪ ਤੇ ਨਹੀਂ ਰਾਜੀ ਹੁੰਦੀ, ਪਰ ਅਸੀਂ ਧੱਕੇ ਨਾਲ ਵਿਆਹ ਕਰਤਾ ਇਹਦੇ ਵਿੱਚ।
ਹਾਲੇ ਤਾਂ ਸਟਾਰਟਿੰਗ ਹੀ ਹੋਈ ਆ ਸਟੋਰੀ ਦੀ, ਹਾਲੇ ਅੱਗੇ ਅੱਗੇ ਵੇਖੋ ਕੀ ਕੁਝ ਬਣਦਾ ਆ ਸਟੋਰੀ 'ਚ। ਤੇ ਵੀ ਇਸੇ ਤਰ੍ਹਾਂ ਹੀ ਸਟੋਰੀ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਹੀ ਆ। ਤੇ ਸਾਰੇ ਭੈਣ ਭਰਾ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਆ ਵੀਡੀਓ ਨੂੰ, ਤੇ ਇਸੇ ਤਰ੍ਹਾਂ ਹੀ ਅੱਗੇ ਵੀ ਦਿੰਦੇ ਰਹੋ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗਦੀ ਹੈ, ਤੇ ਫਿਰ ਉਸ ਹਿਸਾਬ ਨਾਲ ਅੱਗੇ ਤੋਰੀ ਜਾਵਾਂਗੇ।
ਹਾਂਜੀ।
ਠੀਕ ਹੈ ਜੀ।
ਹੋਰ ਕੁਝ?
ਅਸੀਂ ਆਏ ਆ ਜੀ ਹੁਣ ਜੋਬਨ ਘਰ ਵੀਡੀਓ ਬਣਾਉਣ, ਤੇ ਜੋਤ ਭਾਬੀ ਸਾਡੇ ਵੱਲ ਵੇਖ ਵੇਖ ਹੱਸਣ ਡਈ ਆ।
ਮਟਰ ਮਟਰ ਕੱਢੀ ਜਾਂਦੀ ਆ।
ਤੇ ਹੋਰ ਕੁਛ?
ਬਾਕੀ ਸਾਰੇ ਜਣੇ ਗਏ ਆ ਵੀਡੀਓ ਸ਼ੂਟ ਕਰਨ, ਤੇ ਆਪਾਂ ਚਲੋ ਇੱਥੇ ਬੈਠੇ ਸੀ ਤੇ ਮੈਂ ਚਲੋ ਵਲੌਗ ਹੀ ਬਣਾ ਲੈਂਦੇ ਆ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਸਾਡੀ ਦੂਸਰੀ ਵੀਡੀਓ ਵੀ ਚੱਲਦੀ ਪਈ ਆ Lovely Rupinder ਟੀਵੀ ਤੇ, ਮਤਰੇਈ ਮਾਂ।
ਹਾਂ।
ਤੇ ਉਹ ਵੀ ਇਹ ਆ ਵੀ ਹੁਣ ਮੈਨੂੰ ਧੱਕੇ ਧੁੱਕੇ ਵੱਜਣ ਦੇ ਆ, ਹੁਣ ਪਤਾ ਨਹੀਂ ਵੀ ਇਹ ਮੈਨੂੰ ਰੱਖਦੇ ਆ ਕਿ ਨਹੀਂ ਰੱਖਦੇ।
ਧੱਕੇ ਨੂੰ ਵੱਜਦੇ ਰਹਿਣੇ, ਅਸੀਂ ਨੀ ਰੱਖਣਾ।
ਰੱਖੋਗੇ ਕਿ ਨਹੀਂ?
ਨਾ ਨਾ ਨਾ।
ਦੇਖ ਲਓ।
ਕੁੜੀ ਮਾਰਤੀ ਹੈ 10 ਵੀਡੀਓ 'ਚ ਤੇ ਰੱਖਣਾ ਕਰਨ ਨੂੰ।
ਤੇ ਉਹਦੇ ਵਿੱਚ ਵੀ ਵੇਖੋ ਹਾਲੇ ਕੀ ਉਹਦੇ ਵਿੱਚ ਅੱਗੇ ਬਣਦਾ ਆ ਕੀ ਨਹੀਂ, ਤੇ ਉਹ ਵੀ ਸਟੋਰੀ ਸਾਰੇ ਭੈਣ ਭਰਾ ਜ਼ਰੂਰ ਵੇਖਿਓ। ਠੀਕ ਆ ਜੀ।
ਠੀਕ ਆ ਜੀ।
ਹੋਰ ਗੱਲਬਾਤ?
ਹੋਰ ਗੱਲਬਾਤ ਕੋਈ ਆਉਣ ਨਹੀਂ ਡਈ ਹੁਣ ਮੈਨੂੰ।
ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ।
ਸਾਰੇ ਜਣੇ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਬਣਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਵਾਂ।
ਤੇ ਅੱਜ ਅਸੀਂ ਗੱਲ ਕਰਨੀ ਹੈ ਜੀ Lovely Rupinder kahlon ਚੈਨਲ ਦੀ ਜੀ। ਉੱਤੇ ਵੀਡੀਓ ਚੱਲਦੀ ਪਈ ਆ ਸਿਵਿਆਂ ਤੱਕ ਦਾ ਸਫ਼ਰ।
ਸਾਰਿਆਂ ਨੇ ਵੀਡੀਓ ਵੇਖੀ ਹੋਊਗੀ ਤੇ ਸਾਰੇ ਜਾਣੇ ਕਮੈਂਟ ਕਰ
ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਕਮੈਂਟ ਤਾਂ ਸਾਰੇ ਮੇਰੇ ਹੀ ਆਉਣ ਡੇ ਆ ਜੀ, ਮੁੰਡਿਆ ਰੰਗ ਕਾਲਾ ਵਾ।
ਮੁੰਡਾ ਬਹੁਤ ਸੋਹਣਾ ਵਾ।
ਨਹੀਂ ਜ਼ਿਆਦਾ ਸੋਹਣਾ ਤਾਂ ਕਰਕੇ ਤੇ ਕੁੜੀ ਨੂੰ
ਤਾਂ ਕਰਕੇ।
ਮੁੰਡਾ ਸੋਹਣਾ ਵਾ ਜੀ, ਮੁੰਡਾ ਮਾੜਾ ਨਹੀਂ।
ਪਸੰਦ ਨਹੀਂ ਆ। ਹਾਂਜੀ, ਤੇ ਕੁੜੀ ਨੂੰ ਪਸੰਦ ਨਹੀਂ ਹੈਗਾ ਮੁੰਡਾ, ਤੇ ਉਹ ਭਾਈ ਇੱਕ ਸਾਡੀ ਉਧਰ ਵੀਡੀਓ ਬਣਾਈ ਜਾਂਦੇ ਆ।
ਬਸ ਉਹ ਵੀਡੀਓ ਦੇ ਵਿੱਚ ਹੀ ਹੈ।
ਤੇ ਚਲੋ
ਬਾਕੀ ਸਾਰੇ ਜਾਣੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗੀ ਆ।
ਧੱਕੇ ਨਾਲ ਵਿਆਹ ਕਰਤਾ ਵਾ, ਮਤਲਬ ਨਹੀਂ ਨਹੀਂ, ਵੀ ਧੱਕੇ ਨਾਲ ਵਿਆਹ ਕਰਤਾ ਵਾ Lovely Rupinder ਨੇ ਦੋਵਾਂ ਨੇ ਸਾਡਾ। ਤੇ ਹੁਣ ਕੁੜੀ ਨੂੰ ਮੁੰਡਾ ਪਸੰਦ ਨਹੀਂ ਹੈਗਾ, ਵੇਖੋ ਫਿਰ ਅੱਗੇ ਅੱਗੇ ਕੀ ਬਣਦਾ ਵਾ। ਬਣਨਾ ਕੀ ਆ, ਇਹਨੇ ਘਰੂਸਾਂ ਛੱਡੀ ਜਾਣੀਆਂ ਤੇ ਮੈਂ ਇਹਦੇ ਲਾਗੇ ਜਾਣ ਫਿਰਨਾ।
ਆਹ ਵੀਰਾਂ ਤੇ ਮਾਰ ਮਾੜਾ ਜਿਹਾ।
ਇਹ ਨਹੀਂ, ਇਹ ਕੱਢ ਦੋ, ਆ ਕੱਢ ਦੋ।
ਇੱਧਰ ਆ ਜੁੜੀ ਬੈਠੀ ਆ ਜੀ।
ਹੋਰ ਸਾਰੇ ਜਣੇ ਠੀਕ ਠਾਕ ਜੀ? ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਅੱਜ ਅਸੀਂ ਵੀਡੀਓ ਬਣਾ ਰਹੇ ਸੀਗੇ ਤਲਾਕ ਚੰਗਾ ਜਾਂ ਮੌਤ, ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ Lovely Rupinder ਚੈਨਲ ਦੇ ਉੱਤੇ ਨਵੀਂ ਵੀਡੀਓ ਸਿਵਿਆਂ ਤੱਕ ਦਾ ਸਫ਼ਰ ਨਵੀਂ ਸ਼ੁਰੂ ਕੀਤੀ ਆ, ਤੇ ਬਹੁਤ ਵਧੀਆ ਲੱਗੀ ਮੈਨੂੰ ਪਰਸਨਲੀ, ਬਹੁਤ ਵਧੀਆ ਲੱਗੀ ਆ, ਤੇ ਤੁਹਾਨੂੰ ਵੀ ਉਮੀਦ ਕਰਦੇ ਸਾਰਿਆਂ ਨੂੰ ਵਧੀਆ ਲੱਗੀ ਹੋਏਗੀ। ਉਹਦੇ ਵਿੱਚ ਜਿਹੜਾ ਮੇਨ ਕਨਸੈਪਟ ਆ ਕਿ ਕੁੜੀ ਦਾ ਜਿਹੜਾ ਵਿਆਹ ਵਾ ਉਹਦੀ ਮਰਜ਼ੀ ਤੋਂ ਬਿਨਾਂ ਹੋ ਜਾਂਦਾ, ਕਿਉਂਕਿ ਮੁੰਡੇ ਦਾ ਰੰਗ ਥੋੜਾ ਸਾਵਲਾ ਹੁੰਦਾ।
ਕੁੜੀਆਂ ਦਾ ਵਿਆਹ ਓਦਾਂ ਵੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਹੀ ਹੁੰਦਾ।
ਤੇ ਇਸੇ ਕਨਸੈਪਟ ਨੂੰ ਲੈ ਕੇ ਇੱਕ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਕੋਸ਼ਿਸ਼ ਕਰਿਓ ਕਿ ਲਾਈਕ ਕਮੈਂਟ ਕਰਕੇ ਦੱਸੋ ਕਿ ਕਿਵੇਂ ਦੀ ਲੱਗੀ ਆ।
ਮੈਂ ਬੜੀ ਹਾਏ, ਵੀ ਤਾਜ਼ੇ ਤਾਜ਼ੇ ਸੂਟ ਮਿਲੇ।
ਠੀਕ ਹੈ ਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਜਣੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਅੱਜ ਆਪਾਂ ਗੱਲ ਕਰਨੀ ਨਵੀਂ ਵੀਡੀਓ ਦੀ।
ਹਾਂਜੀ।
ਦੱਸੋ ਫਿਰ ਨਵੀਂ ਵੀਡੀਓ ਬਾਰੇ।
ਨਵੀਂ ਵੀਡੀਓ ਬਾਰੇ ਇਸ ਤਰ੍ਹਾਂ ਵੀ ਚਲੋ ਸਾਰੇ ਭੈਣ ਭਰਾਵਾਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਉਹ ਵੀਡੀਓ ਨੂੰ, ਸਿਵਿਆਂ ਤੱਕ ਦਾ ਸਫ਼ਰ।
ਹੂੰ।
ਠੀਕ ਹੈ ਜੀ। ਤੇ ਵੀਡੀਓ ਵੈਸੇ ਹੈ ਵੀ ਬਹੁਤ ਵਧੀਆ, ਇੰਟਰਸਟਿੰਗ ਸਟੋਰੀ ਆ। ਤੇ ਇਹ ਆ ਕਿ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਮਤਲਬ ਵੀ ਸੰਦੀਪ ਕੀ ਕਰਦੀ ਆ, ਉੱਥੇ ਰਹਿੰਦੀ ਆ ਕਿ ਨਹੀਂ ਰਹਿੰਦੀ। ਠੀਕ ਆ ਜੀ। ਤੇ ਇਹਦੇ ਵਿੱਚ ਮਤਲਬ ਵੀ ਇੱਕ ਦੱਸਿਆ ਹੀ ਗਿਆ ਆ ਵੀ ਜਿਹੜਾ ਰੰਗ ਆ ਉਹ ਤੇ ਚਲੋ ਰੱਬ ਦੀ ਦੇਣ ਆ।
ਹੂੰ।
ਠੀਕ ਆ ਜੀ। ਭਾਵੇਂ ਹੋਵੇ ਚਿੱਟਾ ਤੇ ਭਾਵੇਂ ਹੋਵੇ ਕਾਲਾ, ਤੇ ਚਲੋ ਇਹ ਤੇ ਉਹ ਤੇ ਰੱਬ ਦੇ ਹੱਥ ਵੱਸ ਆ ਨਾ। ਠੀਕ ਆ ਜੀ।
ਹਾਂਜੀ।
ਤੇ ਬਾਕੀ ਤੁਹਾਨੂੰ ਸਟੋਰੀ ਵੇਖ ਕੇ ਪਤਾ ਚੱਲੇਗਾ ਵੀ ਇਹਦੇ ਵਿੱਚ ਮੇਨ ਮਕਸਦ ਕੀ ਆ ਸਟੋਰੀ ਦਾ। ਠੀਕ ਆ ਜੀ।
ਹੂੰ।
ਤੇ ਬਾਕੀ
ਸੰਦੀਪ ਤੇ ਨਹੀਂ ਰਾਜੀ ਹੁੰਦੀ, ਪਰ ਅਸੀਂ ਧੱਕੇ ਨਾਲ ਵਿਆਹ ਕਰਤਾ ਇਹਦੇ ਵਿੱਚ।
ਹਾਲੇ ਤਾਂ ਸਟਾਰਟਿੰਗ ਹੀ ਹੋਈ ਆ ਸਟੋਰੀ ਦੀ, ਹਾਲੇ ਅੱਗੇ ਅੱਗੇ ਵੇਖੋ ਕੀ ਕੁਝ ਬਣਦਾ ਆ ਸਟੋਰੀ 'ਚ। ਤੇ ਵੀ ਇਸੇ ਤਰ੍ਹਾਂ ਹੀ ਸਟੋਰੀ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਹੀ ਆ। ਤੇ ਸਾਰੇ ਭੈਣ ਭਰਾਵਾਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਆ ਵੀਡੀਓ ਨੂੰ, ਤੇ ਇਸੇ ਤਰ੍ਹਾਂ ਹੀ ਅੱਗੇ ਵੀ ਦਿੰਦੇ ਰਹੋ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗਦੀ ਹੈ, ਤੇ ਫਿਰ ਉਸ ਹਿਸਾਬ ਨਾਲ ਅੱਗੇ ਤੋਰੀ ਜਾਵਾਂਗੇ।
ਹਾਂਜੀ।
ਠੀਕ ਹੈ ਜੀ।
ਹੋਰ ਕੁਝ?
ਅਸੀਂ ਆਏ ਆ ਜੀ ਹੁਣ ਜੋਬਨ ਘਰ ਵੀਡੀਓ ਬਣਾਉਣ, ਤੇ ਜੋਤ ਭਾਬੀ ਸਾਡੇ ਵੱਲ ਵੇਖ ਵੇਖ ਹੱਸਣ ਡਈ ਆ।
ਮਟਰ ਮਟਰ ਕੱਢੀ ਜਾਂਦੀ ਆ।
ਤੇ ਹੋਰ ਕੁਛ?
ਬਾਕੀ ਸਾਰੇ ਜਣੇ ਗਏ ਆ ਵੀਡੀਓ ਸ਼ੂਟ ਕਰਨ, ਤੇ ਆਪਾਂ ਚਲੋ ਇੱਥੇ ਬੈਠੇ ਸੀ ਤੇ ਮੈਂ ਚਲੋ ਵਲੌਗ ਹੀ ਬਣਾ ਲੈਂਦੇ ਆ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਸਾਡੀ ਦੂਸਰੀ ਵੀਡੀਓ ਵੀ ਚੱਲਦੀ ਪਈ ਆ Lovely Rupinder ਟੀਵੀ ਤੇ, ਮਤਰੇਈ ਮਾਂ।
ਹਾਂ।
ਤੇ ਉਹ ਵੀ ਇਹ ਆ ਵੀ ਹੁਣ ਮੈਨੂੰ ਧੱਕੇ ਧੁੱਕੇ ਵੱਜਣ ਦੇ ਆ, ਹੁਣ ਪਤਾ ਨਹੀਂ ਵੀ ਇਹ ਮੈਨੂੰ ਰੱਖਦੇ ਆ ਕਿ ਨਹੀਂ ਰੱਖਦੇ।
ਧੱਕੇ ਨੂੰ ਵੱਜਦੇ ਰਹਿਣੇ, ਅਸੀਂ ਰੱਖਣਾ।
ਰੱਖੋਗੇ ਕਿ ਨਹੀਂ?
ਨਾ ਨਾ ਨਾ, ਕੁੜੀ ਮਾਰਤੀ ਹੈ 10 ਵੀਡੀਓ ਤੇ ਰੱਖਣਾ ਕਰਨ ਨੂੰ।
ਵੇਖ ਲਓ।
ਤੇ ਉਹਦੇ ਵਿੱਚ ਵੀ ਵੇਖੋ ਹਾਲੇ ਕੀ ਉਹਦੇ ਵਿੱਚ ਅੱਗੇ ਬਣਦਾ ਆ ਕੀ ਨਹੀਂ, ਤੇ ਉਹ ਵੀ ਸਟੋਰੀ ਸਾਰੇ ਭੈਣ ਭਰਾ ਜ਼ਰੂਰ ਵੇਖਿਓ। ਠੀਕ ਆ ਜੀ।
ਠੀਕ ਆ ਜੀ।
ਹੋਰ ਗੱਲਬਾਤ?
ਹੋਰ ਗੱਲਬਾਤ ਕੋਈ ਆਉਣ ਨਹੀਂ ਡਈ ਹੁਣ ਮੈਨੂੰ।
ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ।
ਸਾਰੇ ਜਣੇ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਬਣਦੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਹਾਂਜੀ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਵਾਂ।
ਤੇ ਅੱਜ ਅਸੀਂ ਗੱਲ ਕਰਨੀ ਹੈ ਜੀ Lovely Rupinder kahlon ਚੈਨਲ ਦੀ ਜੀ। ਉੱਥੇ ਵੀਡੀਓ ਚੱਲਦੀ ਪਈ ਆ ਸਿਵਿਆਂ ਤੱਕ ਦਾ ਸਫ਼ਰ।
ਸਾਰਿਆਂ ਨੇ ਵੀਡੀਓ ਵੇਖੀ ਹੋਊਗੀ
ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਕਮੈਂਟ ਤਾਂ ਸਾਰੇ ਮੇਰੇ ਹੀ ਆਉਂਦੇ ਆ ਜੀ, ਮੁੰਡਿਆ ਰੰਗ ਕਾਲਾ ਵਾ।
ਬਹੁਤ ਸੋਹਣਾ ਵਾ।
ਨਹੀਂ ਜ਼ਿਆਦਾ ਸੋਹਣਾ ਤਾਂ ਕਰਕੇ ਤੇ ਕੁੜੀ ਨੂੰ ਪਸੰਦ ਨਹੀਂ ਆ।
ਮੁੰਡਾ ਸੋਹਣਾ ਵਾ ਜੀ, ਮੁੰਡਾ ਮਾੜਾ ਨਹੀਂ।
ਹਾਂਜੀ, ਤੇ ਕੁੜੀ ਨੂੰ ਪਸੰਦ ਨਹੀਂ ਹੈਗਾ ਮੁੰਡਾ, ਤੇ ਉਹ ਭਾਈ ਇੱਕ ਸਾਡੀ ਉਧਰ ਬਣਾਈ ਜਾਂਦੇ ਆ।
ਬਸ ਉਹ ਵੀਡੀਓ ਦੇ ਵਿੱਚ ਹੀ
ਤੇ ਚਲੋ
ਬਾਕੀ ਸਾਰੇ ਜਾਣੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗੀ ਆ।
ਧੱਕੇ ਨਾਲ ਵਿਆਹ ਕਰਤਾ ਵਾ, ਮਤਲਬ ਨਹੀਂ ਨਹੀਂ ਧੱਕੇ ਨਾਲ ਵਿਆਹ ਕਰਤਾ ਵਾ Lovely Rupinder ਨੇ ਦੋਵਾਂ ਨੇ ਸਾਡਾ। ਤੇ ਹੁਣ ਕੁੜੀ ਨੂੰ ਮੁੰਡਾ ਪਸੰਦ ਨਹੀਂ ਹੈਗਾ, ਵੇਖੋ ਫਿਰ ਅੱਗੇ ਅੱਗੇ ਕੀ ਬਣਦਾ ਵਾ। ਬਣਨਾ ਕੀ ਆ, ਇਹਨੇ ਘਰੂਸਾਂ ਛੱਡੀ ਜਾਣੀਆਂ ਵਾ ਤੇ ਮੈਂ ਇਹਦੇ ਲਾਗੇ ਜਾਣ ਫਿਰਨਾ। ਇਹ ਕੱਢ ਦੋ, ਆ ਕੱਢ ਦੋ।
ਇੱਧਰ ਆ ਜੁੜੀ ਬੈਠੀ ਆ ਜੀ।
ਹੋਰ ਸਾਰੇ ਜਣੇ ਠੀਕ ਠਾਕ ਜੀ? ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਅੱਜ ਅਸੀਂ ਵੀਡੀਓ ਬਣਾ ਰਹੇ ਸੀਗੇ ਤਲਾਕ ਚੰਗਾ ਜਾਂ ਮੌਤ, ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ Lovely Rupinder ਚੈਨਲ ਦੇ ਉੱਤੇ ਨਵੀਂ ਵੀਡੀਓ ਸਿਵਿਆਂ ਤੱਕ ਦਾ ਸਫ਼ਰ ਨਵੀਂ ਸ਼ੁਰੂ ਕੀਤੀ ਆ ਤੇ ਬਹੁਤ ਵਧੀਆ ਲੱਗੀ ਮੈਨੂੰ ਪਰਸਨਲੀ, ਬਹੁਤ ਵਧੀਆ ਲੱਗੀ ਆ ਤੇ ਤੁਹਾਨੂੰ ਵੀ ਉਮੀਦ ਕਰਦੇ ਸਾਰਿਆਂ ਨੂੰ ਵਧੀਆ ਲੱਗੀ ਹੋਏਗੀ। ਉਹਦੇ ਵਿੱਚ ਜਿਹੜਾ ਮੇਨ ਕਨਸੈਪਟ ਆ ਕਿ ਕੁੜੀ ਦਾ ਜਿਹੜਾ ਵਿਆਹ ਵਾ ਉਹਦੀ ਮਰਜ਼ੀ ਤੋਂ ਬਿਨਾਂ ਹੋ ਜਾਂਦਾ, ਕਿਉਂਕਿ ਮੁੰਡੇ ਦਾ ਰੰਗ ਥੋੜਾ ਸਾਵਲਾ ਹੁੰਦਾ।
ਕੁੜੀਆਂ ਦਾ ਵਿਆਹ ਉਦਾਂ ਵੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਹੀ ਹੁੰਦਾ।
ਤੇ ਇਸੇ ਕਨਸੈਪਟ ਨੂੰ ਲੈ ਕੇ ਇੱਕ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਕੋਸ਼ਿਸ਼ ਕਰਿਓ ਕਿ ਲਾਈਕ ਕਮੈਂਟ ਕਰਕੇ ਦੱਸੋ ਕਿ ਕਿਵੇਂ ਦੀ ਲੱਗੀ ਆ। ਠੀਕ ਹੈ ਜੀ, ਸਤਿ ਸ਼੍ਰੀ।